ਨਾਮ ਹੈਗਾ ਸ਼ਾਦੀ ਨਾ ਬਣਾਓ ਪਰ ਬਣਾਉਣੀ ਪੈਣੀ ਹੈ ਉਹ ਤੋਂ ਬਿਨਾ ਸਰਨਾ ਨਹੀਂ ਤੇ ਉਹਨੂੰ ਬਚਾਉਣਾ ਕਿੱਦਾਂ ਹੈ ਉਹ ਬਖੂਬੀ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ ਇਹਦਾ ਆਡੀਅנס ਦੱਸੂਗੀ ਜੀ ਸਗੋਂ ਉਹਨਾਂ ਨੂੰ ਕਿਹੜਾ ਬੈਸਟ ਲੱਗਿਆ ਮੈਨੂੰ ਤਾਂ ਸਾਰੇ ਹੀ ਕੈਂਟ ਲੱਗੇ ਨੇ ਕਿਰਦਾਰ ਜਿੰਨੇ ਕਹਿੰਦਾ ਮੇਰੇ ਹਿਸਾਬ ਨਾਲ ਥੋੜੀ ਤਾਂ ਟਿਊਨਿੰਗ ਜਿਹੜੀ ਪਾਪਾ ਜੀ ਨਾਲ ਜਾ ਹਾਂਜੀ ਮੈਂ ਸਾਲਾ ਬਣਾਉ ਜਸ਼ਨਜੀ ਦਾ ਤੋਂ ਫਨੀ ਕੈਰੈਕਟਰ ਹੈ ਇੱਕਦਮੀ ਥੋੜਾ ਸਾ ਐਕਡਮ ਭੋਂਦੂ ਸਾ ਐਕਡਮ ਭੋਲਾ ਬਾਲਾ ਸਾਲਾ ਹੈ ਮੈਂ ਥੋੜੀ-ਬਹੁਤ ਬਜਾ ਲੇਤਾ ਹੂੰ ਪਰ ਜਦ ਮੈਂ ਸਿੱਖ ਰਹਾ ਸੀ ਤਬਸੇ ਮੈ ਆਈਡੀਆ ਆ ਗਿਆ ਕਿ ਵੇ ਇਸ ਵਿੱਚੋਂ ਬਣ ਸਕਦਾ ਹੈ ਕੁਝ ਤਾਂ ਭਾਜੀ ਖਿਆਲ ਇਦਾਂ ਆ ਆ ਵੀ ਦੁਨੀਆ ਦੇ ਵਿੱਚ ਭਾਜੀ ਦੁੱਖ ਬਹੁਤ ਆ ਤੇ ਮੈਂ ਕਹਿੰਦਾ ਬਸ ਹਾਸੀਆਂ ਖੇਡੀਆਂ ਚਲਦੀਆਂ ਚਲਦੀਆਂ ਰਹਿਣ ਤੇ ਮੈਸੇਜ ਮਿਲਦੇ ਰਹਿਣ ਹਲਕੇ-ਫੁਲਕੇ ਲਾਈਟ ਵੇਟ ਐ ਭਾਜੀ ਦਿਮਾਗ ਲਾਣ ਵਾਲੀ ਚੀਜ਼ ਨਹੀਂ ਐ ਇੰਜੋਏ ਕਰਨ ਵਾਲੀ ਚੀਜ਼ ਐ ਸ਼ਾਦੀ ਨਾ ਬਣਾਇਓ ਇੱਕ ਬਣਾ ਕੇ ਪਤਾ ਲੱਗਦਾ ਬੰਦੇ ਨੂੰ ਕੀ-ਕੀ ਹੁੰਦਾ ਆ ਸ਼ਾਦੀ ਤਾਂ ਚਲੋ ਮਨਾਣੀ ਐ ਨਾ ਮਨਾਣੀ ਕਿੰਦੂ ਜਲਦਾ ਡਿਸੀਜਨ ਹੁੰਦਾ ਐ ਬਟ ਵੀ ਰੀਅਲੀ ਵਾਂਟਡ ਪੀਪਲ ਇਜੀ ਐਸੀ ਕੁਝ ਕਾਮੇਡੀ ਵੇਚ ਜਾਂ ਕੁਝ ਮੀਨਿੰਗਫੁਲ ਵੇਚ ਲੋਕਾਂ ਨੂੰ ਕੁਝ ਦਿਖਾਈਏ ਪਰ ਜੇ ਅਸੀਂ ਇੱਕ ਫਰਸਟ ਅਟੈਂਪਟ ਦੇ ਰੂਪ ਦੇ ਵਿੱਚ ਦੇ ਦੇਖੀਏ ਉਹਨਾਂ ਨੂੰ ਤਾਂ ਜਿਹੜੇ ਕਿਰਦਾਰ ਨੇ ਕੈਰੈਕਟਰ ਨੇ ਛੋਟੇ ਛੋਟੇ ਜਿਹੜੇ ਵਨ ਲਾਈਨਰਸ ਨੇ ਫਿਲਮ ਦੇ ਵਿੱਚ ਜਾਂ ਪੰਚ ਨੇ ਜਾਂ 뮤직 ਜਿਹੜਾ ਬੈਕਗ੍ਰਾਉਂਡ ਸਕੋਰ ਜਦੋਂ ਹਰ ਕੈਰੈਕਟਰ ਦੇ ਨਾਲ ਉਹਦੇ ਪਿੱਛੇ ਜਿਹੜੀ ਇਸ ਤਰ੍ਹਾਂ ਦੀ ਉਹਨਾਂ ਨੇ ਆਵਾਜ਼ਾਂ ਨਾਲ ਜੋੜਦੀਆਂ हर रोल में में सैंडी वाला जो कैरेक्टर है और जितने उन्होंने वैरायटी रोल के अंदर डाली है और हर कैरेक्टर के अंदर आना और उसके तरह से एक्ट करना बड़ा होता है जैसे इमिग्रेशन का ऑफिसर की तरह या लॉयर की तरह बात करना वो छोड़ा ही नहीं मेरे हिसाब से उन्होंने छोड़ा नहीं कोई भी सत श्री अकाल जी मैं भभंदर गरेवा डेली पोस्ट पंजाबी त्वाडा स्वागत है जी इस वक्त असि एल्बिन मॉल टोरंटो ਦੇ ਵਿੱਚ ਆ ਔਰ ਮੇਰੇ ਨਾਲ ਕਰਨ ਸੰਧਵਾਲੀ ਨੇ ਸੋ ਇੱਕ ਫਿਲਮ ਬਣੀ ਹੈ ਜੀ شادی ਨਾ ਬਣਾਣਾ ਵੀਰ ਜੀ ਸੋ ਬਾਈ ਜੀ ਉਹਨਾਂ ਦਾ ਕਰੈਕਟਰ ਆ ਅੱਜ ਇੱਕ ਵੈਬ ਸੀਰੀਜ਼ ਜਿਹਨੂੰ ਆਪਾਂ ਕਹਿ ਸਕਦੇ ਆ ਔਰ ਬਾਈ ਹੁਣੇ ਕੋਈ ਮਹਤਾਜ ਨਹੀਂ ਹੈ ਕਿਸੇ ਵੀ ਚੀਜ਼ ਦੇ ਕਿਉਂਕਿ ਯਾਰ ਡਿਗਰੀ ਕਸੁੱਤੀ ਡਿਗਰੀ ਦੇ ਵਿੱਚ ਇਹ ਪੂਰੇ ਨਜ਼ਰ ਆਏ ਉਹਦੇ ਬਾਅਦ ਚੋਂ ਵੀ ਇਹਨਾਂ ਨੇ ਕਈ ਕੀਤੀਆਂ ਪਰ ਮੇਨ ਗੱਲ ਇਹਨਾਂ ਦੇ ਜਿਹੜੇ ਗਾਣੇ ਔਰ ਇਸ ਫਿਲਮ ਦੇ ਵਿੱਚ ਜਿਹੜੇ ਕਰੈਕਟਰ ਜਿਹਨੂੰ ਆਪਾਂ ਕਹਿੰਦੇ ਆ ਵੈਬ ਸੀਰੀਜ਼ ਸੋ ਬਾਈ ਜੀ ਪਹਿਲਾਂ ਤਾਂ ਡੇਲੀ ਪੁਸ ਪੰਜਾਬੀ ਤੁਹਾਡਾ ਸਵਾਗਤ ਸਸਕੀ ਗੱਲ ਥੈਂਕ ਯੂ ਥੈਂਕ ਯੂ ਸਸਕੀ ਗੱਲ ਜੀ ਕਹੋਗੇ ਬਾਈ ਜੀ ਤੁਸੀਂ ਤਾਂ ਕਰੈਕਟਰ ਹੀ ਐਵੇਂ ਕਹਿੰਦੇ ਹੋ ਤੇ ਆਪ ਬਣ ਕੇ ਵੀ ਬੰਦਾ ਖੁਦ ਪਰੇਸ਼ਾਨ ਹੋ ਗਿਆ ਪਾਪਾ ਜੀ ਨੇ ਤਾਂ ਪਰੇਸ਼ਾਨ ਹੋਣਾ ਹੀ ਹੋਣਾ ਸੀ ਅਸੀਂ ਵੀ ਹੋ ਗਿਆ ਕੀ ਕਹੋਗੇ ਇਹ ਦੇਖੋ ਜੀ ਇੱਕ ਕਹਿ ਲੋ ਵੀ ਕੈਨੇਡਾ ਦਾ ਜਿਹੜਾ ਮਾਹੌਲ ਵੀ ਦਿਖਾਇਆ ਹੋਇਆ ਕਿ ਇੱਕ ਅੱ ਜੋ ਤੱਕ ਬੰਦਾ ਜਾਂ ਸਟੂਡੈਂਟ ਆ ਜਾਂ ਜਦੋਂ ਵੀ ਜਿਹੜੀ ਵੀ ਸਟੇਜ ਤੇ ਜਾ ਕੇ ਪਹੁੰਚਦਾ ਉਹਨੂੰ ਐ ਹੁੰਦਾ ਕਿ ਮੈਂ ਜਿੰਨਾ ਕਿਤੇਰੇ ਇੱਥੇ ਹੈਗਾ ਜਾਂ ਜਿੰਨਾ ਕਿ ਵੱਧ ਕੰਮ ਕਰ ਸਕਾਂ ਸੋ ਉਹ ਉਸ ਤਰ੍ਹਾਂ ਦਾ ਇਹਦੇ ਵਿੱਚ ਕੈਰੈਕਟਰ ਦਿਖਾਇਆ ਹੋਇਆ ਜਿਹੜਾ ਕੰਮ ਹੱਥ ਚ ਆਉਂਦਾ ਬੰਦਾ ਉਹੀ ਕਰੀ ਜਾਂਦਾ ਜੀ ਜੇ ਆਪਾਂ ਗੱਲ ਕੀਤੀ ਜਾਵੇ ਬਾਈ ਜੀ ਜਿਵੇਂ ਇਹਦਾ ਥੀਮ ਆ ਇੱਕ ਬਹੁਤ ਅੱਛਾ ਇਹਨਾਂ ਨੇ ਚੁਣਿਆ ਔਰ ਇਹ ਬਾਈ ਜੀ ਹੁਣੇ ਆਪ ਟਿਕਟੋਕ ਤੋਂ ਜਿਵੇਂ ਕਹਿੰਦੇ ਮਸ਼ਹੂਰ ਹੋਏ ਸੀ ਔਰ ਇਹਨਾਂ ਦਾ ਥੀਮ ਇਹਦੀ ਸ਼ਾਦੀ ਨਾ ਬਣਾਇਓ ਕਿਉਂਕਿ ਸ਼ੁਰੂ ਤੋਂ ਆਪਾਂ ਫਨ ਕਰਦੇ ਆ ਔਰ ਦੇਖੋ ਕਿਸ ਤਰੀਕੇ ਨਾਲ ਉਹ ਇੱਕ ਕਰੈਕਟਰ ਬਣਿਆ ਕਰੈਕਟਰ ਦੇ ਵਿੱਚ ਆਪਾਂ ਵੈਬ ਸੀਰੀਜ਼ ਬਣਾਤੀ ਜਾਂ ਫਿਲਮ ਕਹਿ ਦिए ਕੁਝ ਵੀ ਕਹਿ ਲੋ ਪਰ ਇਹਦੇ ਵਿੱਚ ਤੁਹਾਡਾ ਖਿਆਲ ਇਹਦੇ ਨਾਲ ਕਿਵੇਂ ਜੁੜਿਆ ਮਤਲਬ ਤੁਸੀਂ ਇਹਦੇ ਕਰੈਕ ਇਹਦੇ ਨਾਲ ਕਿਵੇਂ ਜੁੜੇ ਇਸ ਪ੍ਰੋਜੈਕਟ ਆ ਬਾਈ ਹੁਣ ਉਹਨਾਂ ਨੂੰ ਮੈਂ ਪੁਰਾਣਾ ਜਾਣਦਾ ਸੀਗਾ ਜੀ ਤੇ ਮੈਂ ਉਦੋਂ ਇੰਡੀਆ ਹੀ ਸੀਗਾ ਜਦੋਂ ਬਾਈ ਹੁਣਾਂ ਨਾਲ ਮੁਲਾਕਾ ਆਪਣਾ ਗੱਲਬਾਤ ਹੋਈ ਸੀਗੀ ਸੋ ਜਦੋਂ ਮੈਂ ਇੱਥੇ ਪਹੁੰਚਿਆ ਉਦੋਂ ਮੁਲਾਕਾਤ ਹੋਈ ਬਾਈ ਹੁਣਾਂ ਨਾਲ ਸੋ ਪਲਾਨ ਕਰੀ ਜਾਂਦੇ ਸੀਗੇ ਇਦਾਂ ਦਾ ਕੁਝ ਕਰਨ ਦਾ ਸੋ ਬਸ ਅੱਜ ਬਣਾ ਲਈ ਆ ਜੀ ਦੇਖਦੇ ਆ ਕਾਫੀ ਆਡੀਅנס ਆ ਕਾਫੀ ਪਿਆਰ ਮਿਲ ਰਿਹਾ ਜੀ ਇਹ ਗੱਲ ਕੀਤੀ ਜਾਵੇ ਤੁਹਾਡੇ ਕਰੈਕਟਰ ਦੀ ਜਿਵੇਂ ਸਾਰਿਆਂ ਨੇ ਵੱਖਰਾ ਵੱਖਰਾ ਤੁਹਾਡੇ ਹਿਸਾਬ ਨਾਲ ਤੁਹਾਨੂੰ ਬੈਸਟ ਕਿਹੜਾ ਲੱਗਿਆ ਤੁਹਾਡੇ ਵਾਲੇ ਨੂੰ ਛੱਡ ਕੇ ਇਹ ਤਾਂ ਆਡੀਅנס ਦੱਸੂਗੀ ਜੀ ਸਗੋਂ ਉਹਨਾਂ ਨੂੰ ਕਿਹੜਾ ਬੈਸਟ ਲੱਗਿਆ ਮੈਨੂੰ ਤਾਂ ਸਾਰੇ ਹੀ ਕੈਂਟ ਲੱਗੇ ਨੇ ਕਿਰਦਾਰ ਜਿੰਨੇ ਕੋਈ ਕਹਿੰਦਾ ਮੇਰੇ ਹਿਸਾਬ ਨਾਲ ਤੁਹਾਡੀ ਤਾਂ ਟਿਊਨਿੰਗ ਜਿਹੜੀ ਪਾਪਾ ਜੀ ਨਾਲ ਜਾ ਹਾਂਜੀ ਪਾਪਾ ਜੀ ਨਾਲ ਥੋੜਾ ਜਿਹਾ ਇਹ ਚੀਜ਼ ਹੈਗੀ ਜੁੜੀ ਹੋਈ ਤੇ ਮੈਨੂੰ ਲੱਗਦਾ ਕਿ ਸਾਰੇ ਕਰੈਕਟਰ ਗੁੱਡ ਨੇ ਇਹਦੇ ਵਿੱਚ ਤੇ ਜਿਹੜਾ ਕਿ ਪਾਪੇ ਨੂੰ ਤੰਗ ਕਰਦਾ ਹੈ ਜਿਹੜਾ ਕਰੈਕਟਰ ਉਹ ਗੁੱਡ ਰਿਹਾ ਉਹਦੇ ਵਿੱਚ ਹਾਂਜੀ ਬੈਸਟ ਵਿਸ਼ੇਸ ਆ ਭਾਈ ਜੀ ਥੈਂਕ ਯੂ ਸੋ ਮਚ ਨੋ ਪ੍ਰੋਬਲਮ ਭਾਈ ਐਂਡ ਸਪੈਸ਼ਲੀ ਤੁਹਾਡਾ Song ਹਾਂਜੀ ਜਿਹੜਾ Song ਪਹਿਲਾਂ ਵੀ ਤੁਹਾਡੇ ਕਹਿੰਦੇ ਹੁੰਦੇ ਆ ਪੂਰੇ ਸਰਾ ਹੁੰਦੇ ਨੇ ਤੇ ਇਸ ਵਿੱਚ ਵੀ ਸੈਡ Song ਆ ਪਰ ਪੂਰਾ ਉਹ ਤਾਂ ਉਹ ਵੀ ਕਿਵੇਂ ਦੱਸੋ ਹਾਂਜੀ ਉਹ ਗੀਤ ਐਕਚੁਅਲੀ ਅਸੀਂ ਜਦੋਂ ਸਟੋਰੀ ਰੈਡੀ ਕਰਦੇ ਪਏ ਸੀਗੇ ਤੇ ਪਹਿਲਾਂ ਹੀ ਬਾਈ ਹੁਣਾ ਦੇ ਦਿਮਾਗ 'ਚ ਹੀ ਚੀਜ਼ ਸੀਗੀ ਖਿਆਲ ਉਹਨਾਂ ਦੇ ਕਿ ਇੱਕ ਸੈਡ Song ਜਿਹੜਾ ਹੈ ਕਿ ਉਹ ਤੁਹਾਡੇ ਨਾਲੋਂ ਜ਼ਿਆਦਾ ਵਧੀਆ ਕੋਈ ਕਰ ਨਹੀਂ ਸਕਦਾ ਤੇ ਬਾਈ ਹੁਣਾ ਨੇ ਇੰਨਾ ਕ ਮਾਨ ਤਾਣ ਬਖਸ਼ਿਆ ਸਾਨੂੰ ਤੇ ਮੈਂ ਪੂਰੀ ਕੋਸ਼ਿਸ਼ ਕੀਤੀ ਇਹਦੇ ਵਿੱਚ ਇੱਕ ਜਿੱਦਾਂ ਸੈਡ Song ਜਿਹੜਾ ਤੁਸੀਂ ਵੀ ਸੁਣਿਆ ਹੁਣ ਤੋ ਉਹ ਐਡ ਕੀਤਾ ਸੋ ਗੁੱਡ ਦੀ ਕਹਿੰਨੂੰ ਵੀ ਕੰਬੀਨੇਸ਼ਨ ਗੁੱਡ ਬਣ ਗਿਆ ਸੋ ਸਭ ਤੋਂ ਪਹਿਲੇ ਆਪਣਾ ਨਾਮ ਬਤਾਇਂ ਜੀ ਕਿਆ ਜੀ ਮੇਰਾ ਨਾਮ ਕਥਨ ਹੈ ਕਥਨ ਸ਼ਾਹ ਔਰ ਜਿਹੜਾ ਇਹ ਫਿਲਮ ਦੇ ਵਿੱਚ ਸ਼ਾਦੀ ਇਹ ਨਾਮ ਬਣਾਏ ਉਹਦੇ ਵਿੱਚ ਇੱਕ ਆਪਣਾ ਕਰੈਕਟਰ ਹੈ ਕਿਸ ਤਰੀਕੇ ਨਾਲ ਇਹ ਜੁੜੇ ਹੋ ਤੁਸੀਂ ਇਸ ਫਿਲਮ ਦੇ ਨਾਲ ਤੋ ਮੇਰੇ ਕਰੈਕਟਰ ਦਾ ਨਾਮ ਕਿਟੂ ਹੈ ਔਰ ਮੈਂ ਜੋ ਮੈਂ ਸਾਲਾ ਬਣਾਉ ਜਸ਼ਨ ਜੀ ਦਾ ਤੋ ਫਨੀ ਕਰੈਕਟਰ ਹੈ ਇੱਕਦਮੀ ਥੋੜਾ ਸਾ ਐਕਡਮ ਭੋਂਦੂ ਸਾ ਐਕਡਮ ਭੋਲਾ ਬਾਲਾ ਸਾਲਾ ਹੈ तो बस उससे बतंगड़ बनाता है वो पूरे सीरीज में सबके और आग लगाता रहता है हर जगह और अपनी बांसुरी नहीं छोड़ता ये बांसुरी की बात ही मैं पूछने वाला था आपको सच में आती है कि नहीं आती है नहीं, नहीं। नहीं। मैं थोड़ी बहुत बजा लेता हूँ पर जब मैं सीख रहा था तब से मैं आइडिया आ गया कि भाई इसमें से बन सकता है कुछ तो आई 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 होप एवरी वन लाइट देखिए जो आज का दौर चल रहा है इतनी स्ट्रेस है लोगों के मन में और आपका जो करैक्टर है स्पेशली अपने जो फादर बने उनके और जो अलग अलग करैक्टर में करण संदावालियाँ आप खुद हैं तो आपकी जो ट्यूनिंग है मतलब उनसे मिलती है तो आपको सबसे अगर ज़्यादा अच्छे रोल की बात करें तो किसकी लग रही है मुझे सबके रोल सबके एक वेरी डिस्टिंक्ट रोल है एवरीवन हैज़ अ वेरी डिस्टिंक्ट रोल सो so, जब जैसे कि करण सिंधावालिया का है जो बहुत ही फनी कैरेक्टर है और और जी दीदी का है जो गुंजी जी का है वो भी बहुत ही एक एक अपने में ही एक इम्पॉर्टेंट रोल है पापा जी इज़ द बेस्ट पापा जी इज़ द बेस्ट सो ये सारे फ़नी रोल्स हैं इट इट गिव्स यू अ मैसेज राइट आप अभी तो इतनी बातें कर रहे हैं सारी पिक्चर में आपका एक भी डायलॉग मेरे हिसाब से नहीं है दीदी के अलावा उसके <laughs> बारे में कुछ बोला है। मैं मैं अभी मेरे डायलॉग के बारे में बात करें तो मैं बहुत ही बोला वाला हूँ तो ज़्यादा डायलॉग मैंने इसीलिए नहीं डाले क्योंकि प्रॉब्लम यही होती कि भाई बोला वाला साला है तो बास्तुरी ने ही सारा बोल दिया है तो मैंने अपने डायलॉग्स बास्तुरी में डाल दिए था क्योंकि बास्तुरी थ्रो डायलॉग डालते हैं यही थैंक यू फॉर बेस्ट विशेष फॉर आपकी पहली जो वेब सीरीज है पिक्चर कह दें तो कहते जी की कहोगे पापा जी बारे गल करिए थोड़े बारे करिए जहाँ शादी ना बनाए बारे मैं तो कहना शादी ना बनाया बारे करो ਸੋਹਣਾ ਫਰਸਟ ਪ੍ਰੋਜੈਕਟ ਆ ਬਹੁਤ ਸੋਹਣਾ ਰੀਅਲੀ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਲੱਗਦਾ ਸੀ ਵੀ ਪਤਾ ਨਹੀਂ ਕੀ ਪਰ ਬਾਅਦ ਚੋਂ ਜੋ-ਜੋ ਚੱਲੀ ਗਈ ਤੋਂ-ਤੋਂ ਬਹੁਤ ਸੋਹਣਾ ਹੋਇਆ ਪਰ ਜਿਹੜੇ ਮੇਨ ਕਰੈਕਟਰ ਮੈਂ ਅੱਗੇ ਕਰਨ ਨੂੰ ਕਹਿ ਕੇ ਹਟਿਆ ਵੀ ਭਾਈ ਤੂੰ ਅਸਲ ਕੀਆਂ ਮੈਨੂੰ ਇਹ ਦੱਸ ਦੇ ਤੇ ਤੇ ਉਦੋਂ ਪਾਪਾ ਜੀ ਦਾ ਕਰੈਕਟਰ ਆਪਾਂ ਦੇਖਿਆ ਜਾਵੇ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਇਹ ਖਿਆਲ ਕਿਵੇਂ ਆਇਆ ਭਾਜੀ ਖਿਆਲ ਇਦਾਂ ਆਇਆ ਵੀ ਦੁਨੀਆ ਦੇ ਵਿੱਚ ਭਾਜੀ ਦੁੱਖ ਬਹੁਤ ਆ ਤੇ ਮੈਂ ਕਹਿੰਦਾ ਬਸ ਹਾਸੀਆਂ ਖੇਡੀਆਂ ਚਲਦੀਆਂ ਚਲਦੀਆਂ ਰਹਿਣ ਤੇ ਮੈਸੇਜ ਮਿਲਦੇ ਰਹਿਣ ਹਲਕੇ ਫੁਲਕੇ ਲਾਈਟ ਵੇਟ ਏ ਭਾਈ ਦਿਮਾਗ ਲਾਣ ਵਾਲੀ ਚੀਜ਼ ਨਹੀਂ ਹੈ ਇੰਜੋਏ ਕਰਨ ਵਾਲੀ ਚੀਜ਼ ਹੈ ਸ਼ਾਦੀ ਨਾਲ ਬਣਾਇਓ ਇੱਕ ਬਣਾ ਕੇ ਪਤਾ ਲੱਗਦਾ ਬੰਦੇ ਨੂੰ ਕੀ ਕੀ ਹੁੰਦਾ ਆ ਬਸ ਉਹਦੇ ਚੋ ਭਾਈ ਥੋੜੇ ਥੋੜੇ ਮੈਸੇਜ ਆ ਜਿਹੜਾ ਲੋਕਾਂ ਨੂੰ ਦੇਣਾ ਚਾਹੁੰਦੇ ਸੀ ਤੇ ਨਾਲ ਹਸਾਣਾ ਚਾਹੁੰਦੇ ਸੀ ਉਹ ਅਸੀਂ ਆਪਣਾ ਕਰਨ ਦੀ ਕੋਸ਼ਿਸ਼ ਕੀਤੀ ਹੈ ਹੁਣ ਭਾਈ ਤੁਸੀਂ ਦੱਸਣਾ ਤੁਹਾਨੂੰ ਕਿਦਾਂ ਦੀ ਲੱਗੀ ਆ ਪਰ ਜੀ ਨਹੀਂ ਪਿਕਚਰ ਬਹੁਤ ਕੋਈ ਜਰੂਰ ਆਪਣੇ ਝੂਠ ਨਹੀਂ ਹੈ ਵੈਬ ਸੀਰੀਜ਼ ਤੁਹਾਨੂੰ ਦੱਸਿਆ ਵੀ ਸਟਾਰਟਿੰਗ ਚ 2-4 ਮਿੰਟ ਲੱਗਿਆ ਪਰ ਬਾਅਦ ਚੋਂ ਜੋਂ-ਜੋਂ ਉਹਦਾ ਫਲੋ ਬਣਦਾ ਗਿਆ ਬਹੁਤ ਸੋਹਣੀ ਆ ਪਰ ਜੇ ਆਪਾਂ ਗੱਲ ਕੀਤੀ ਜਾਵੇ ਜਿਹੜੇ ਕੈਰੈਕਟਰ ਆਪਾਂ ਜੋੜਿਆ ਚਾਹੇ ਟੋਕਰਾ ਟੀਵੀ ਵਾਲੇ ਹੋਣ ਜਾਂ ਕਰਨ ਹੋਣੇ ਹੋਣ ਜਾਂ ਆਪਣੇ ਰੋਲ ਕਿਸੇ ਦਾ ਵੀ ਆਪਾਂ ਲਾ ਲਿਆ ਮਦਰ ਤੁਹਾਡੇ ਜਿਹੜੇ ਬਣੇ ਨੇ ਉਹਨਾਂ ਦਾ ਮਤਲਬ ਇਹ ਜਿਹੜੀ ਸਟੋਰੀ ਤੁਸੀਂ ਆਪਣੇ ਆਪ ਲਿਖੀ ਹੈ ਜਾਂ ਮਤਲਬ ਇਹਦੇ ਰਾਈਟਰ ਕੌਣ ਆ ਜਾਂ ਇਹ ਖਿਆਲ ਆਇਆ ਕਿਵੇਂ ਇੰਡੀਆ ਚ ਕਿੰਨੀ ਸ਼ੂਟ ਹੋਈ ਇੱਥੇ ਕਿੰਨੀ ਹਾਂਜੀ ਭਾਜੀ ਆਹ ਸਟੋਰੀ ਮੈਂ ਤੇ ਗੁੰਜੀਤ ਨੇ ਲਿਖੀ ਇਤਨੇ ਸੈਟਅਪ ਕੀਤਾ ਫਿਰ ਭਾਜੀ ਦੇ ਡਾਇਲੌਗਸ ਆ ਜਿਹੜੇ ਕਾਫੀ ਜਿਹੜਾ ਤੁਸੀਂ ਫਨ ਪਾਰਟ ਦੇ ਵਿੱਚ ਕਰਨ ਸੰਧਾ ਵਾਲੀਆ ਭਾਜੀ ਇਨਵੋਲਡ ਹੈ ਡਾਇਲੌਗ ਰਾਈਟਿੰਗ ਦੇ ਵਿੱਚ ਤੇ ਭਾਜੀ ਇਹਦਾ ਸ਼ੂਟ ਦਾ ਇਦਾਂ ਸੀਗਾ ਇੰਡੀਆ ਦੇ ਵਿੱਚ ਪਹਿਲੇ ਇਨੀਸ਼ੀਅਲੀ ਪਲਾਨਡ ਨਹੀਂ ਸੀਗਾ ਸੋ ਇਟ ਇਜ਼ ਸੋ ਨਾਈਸ ਆਫ ਸ਼ਰਨ ਭਾਜੀ ਜਿਹੜੇ ਟੋਕਰਾ ਟੀਵੀ ਵਾਲੇ ਭਾਜੀ ਆ ਉਹ ਬਹੁਤ ਹੀ ਜੈਮ ਬੰਦੇ ਆ ਤੇ ਨਾਲ ਜਿਹੜੇ ਆਪਣਾ ਇੰਦਰ ਭਾਜੀ ਜਿਨ੍ਹਾਂ ਨੇ ਨਾਲ ਕੀਤਾ ਸੋ ਉਹ ਮੇਰੇ ਦਿਮਾਗ ਚ ਵੈਸੇ ਈਜ਼ੀ ਸੀਨ ਰੱਖਿਆ ਸੀ ਬਟ ਬਾਅਦ ਚ ਆਈ ਸਕ੍ਰਿਪਟਡ ਆਊਟ ਨੇ ਵੇ ਕਿ ਆਪਾਂ ਹੋਰ ਯੂ نو ਵਧੀਆ ਜਿਹੜੇ ਆਪਣੇ ਸੁਪਰ ਟੈਲੈਂਟ ਹੈਗਾ ਪੰਜਾਬ ਦਾ ਉਹਨੂੰ ਇਨ ਇਨੂੰ ਭਾਜੀ ਬਹੁਤ ਹੀ ਫਿਰ ਮੈਂ ਪਲਾਨ ਕੀਤਾ ਜਦੋਂ ਮੈਂ ਇੰਡੀਆ ਆਇਆ ਸੋ ਵੀ ਡਿਡ ਅ ਸ਼ੂਟ ਲਾਈਕ ਇਟ ਇਜ਼ ਲਾਈਕ 10 20% ਸ਼ੂਟ ਇਨ ਇੰਡੀਆ ਐਂਡ 80% ਸ਼ੂਟ ਹੇਅਰ ਤੇ ਉਹ ਭਾਜੀ ਬਸ ਉਹ ਪਲਾਨ ਕੀਤਾ ਗਿਆ ਬਟ ਅੱਗੇ ਭਾਜੀ ਇਹਨਾਂ ਦੇ ਨਾਲ ਕਾਫੀ ਵਧੀਆ ਚੀਜ਼ਾਂ ਲਿਖ ਰਹੇ ਆਂ ਤੇ ਹੋਰ ਵਧੀਆ ਪ੍ਰੋਜੈਕਟ ਇਹਨਾਂ ਦੇ ਨਾਲ ਹੀ ਪ੍ਰੋਸੀਡ ਕਰਾਂਗੇ ਇਨਕਲੂਡਿੰਗ ਹੋਰ ਵਧੀਆ ਆਰਟਿਸਟ ਲੈ ਕੇ ਆਵਾਂਗੇ ਭਾਜੀ ਨਾਲ ਰੀਲੀਜ਼ਿੰਗ ਦੀ ਗੱਲ ਕੀਤੀ ਜਾਵੇ 17 ਮਈ ਨੂੰ ਲਿਖਿਆ ਜੀ ਇਹ YouTube ਦੇ ਉੱਪਰ ਰਿਲੀਜ਼ ਹੋਣੀ ਹੈ ਹਾਂਜੀ ਬਿਲਕੁਲ ਭਾਜੀ ਡੀ ਹਸਲਰਸ ਟੀਵੀ ਚੈਨਲ ਹੈ ਇਟਸ ਅ ਨਿਊ ਚੈਨਲ ਤੇ ਉਹਦੇ ਤੇ ਅਸੀਂ ਰਿਲੀਜ਼ ਕਰ ਰਹੇ ਉੱਥੇ ਮੈਂ ਕੁਝ ਪੋਡਕਾਸਟ ਪਾਉਂਦਾ ਹੁੰਦਾ ਸੀ ਬਟ ਲਾਈਕ ਵਿਦ ਦਿਸ ਸੀਰੀਜ਼ ਆਈ ਵਾਂਟ ਵਰਲਡ ਟੂ ਵਾਚ ਇਟ ਦੈਟਸ ਇਟ ਮੇਰਾ ਇੱਕੋ ਇੱਕ ਉਹ ਹੈ ਵੀ ਮੇਰੀ ਇੱਛਾ ਇੱਕੋ ਇੱਕ ਹੈ ਕਿ ਦੁਨੀਆ ਦੇਖੇ ਬਿਕੋਜ਼ ਬਹੁਤ ਮਿਹਨਤ ਤੇ ਪਿਆਰ ਨਾਲ ਬਣਾਈ ਹੋਈ ਤੇ ਆ ਮੈਂ ਜਦੋਂ ਡੇ ਵਨ ਤੋਂ ਅਨਾਉਂਸ ਕੀਤਾ ਸੀ ਆਸ਼ੀਰਵਾਦ ਨਾਲ ਲੋਕਾਂ ਦੇ ਦੁਆਵਾਂ ਨਾਲ ਬਣੀ ਹੋਈ ਚੀਜ਼ ਹੈ ਸੋ ਬਸ ਵਾਚ ਕਰਿਓ ਡੀ ਹਸਲਰਸ ਟੀਵੀ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਤਾਂ ਕਹਿੰਦੇ ਰਹਿੰਦੇ ਆ ਬੜੇ ਚਿਰਦੇ ਇਹਨਾਂ ਨੂੰ ਸੁਣਦੇ ਹੋ ਤੁਸੀਂ ਤਾਂ ਉਹੀ ਫਿੱਟ ਕਰਦਾ ਸਲੋਗਨ ਸ਼ਾਦੀ ਨਾ ਬਣਾਇਓ ਤੁਸੀਂ ਕੀ ਕਹਿੰਦੇ ਹੋ ਨਹੀਂ ਨਹੀਂ ਸ਼ਾਦੀ ਤਾਂ ਚਲੋ ਮਨਾਣੀ ਹੈ ਨਾ ਮਨਾਣੀ ਕਿ ਦਿਲ ਜਲ ਦਾ ਡਿਸੀਜਨ ਹੁੰਦਾ ਬਟ ਵੀ ਰੀਲੀ ਵਾਂਟਡ ਪੀਪਲ ਕਿ ਅਸੀਂ ਕੁਝ ਕਾਮੇਡੀ ਵੇਚ ਜਾਂ ਕੁਝ ਮੀਨਿੰਗਫੁਲ ਵੇਚ ਲੋਕਾਂ ਨੂੰ ਕੁਝ ਦਿਖਾਈਏ ਆ ਵੀ ਨਹੀਂ ਕਿ ਬੋਰ ਕਰੀਏ ਬਟ ਲੋਕਾਂ ਐਨਜੋਏ ਵੀ ਕਰੀਏ ਔਰ ਉਹ ਮੈਸੇਜ ਵੀ ਜਾਵੇ ਕਿ ਕਿਵੇਂ ਚੀਜ਼ਾਂ ਹੈ ਨਾ ਇਕੁਏਸ਼ਨ ਚੇਂਜ ਹੁੰਦੀ ਹੈ ਬਿਕੋਜ਼ ਜਨਰਲੀ ਇੰਡੀਅਨ ਫੈਮਲੀ ਜੈਟਸ ਨਾਟ ਦ ਮੈਰਿਜ ਬੀਟਵੀਨ ਹਸਬੰਡ ਐਂਡ ਵਾਈਫ ਪੂਰੀ ਫੈਮਲੀ ਇਨਵੋਲਡ ਹੁੰਦੀ ਐ ਤੇ ਉਹੀ ਕਨਸੈਪਟ ਸੀ ਸਾਰੀ ਦਰਸ਼ਕਾਂ ਨੂੰ ਲੈ ਕੇ ਆਣਾ ਦਿਖਾਣਾ ਚਾਹੁੰਦੇ ਸੀ ਐਂਡ ਆਈ ਹੋਪ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਹੋਵੇ ਉਹਦੇ ਲੋਕਾਂ ਦੇ ਮਨ ਚ ਆਪਣਾ ਉਹ ਆ ਨਾ ਆਪਾਂ ਜਦੋਂ ਸ਼ੁਰੂ ਕੀਤਾ ਸੀ ਇਹ ਤੇ ਉਦੋਂ ਜਿਹੜਾ ਫਨੀ ਚੀਜ਼ਾਂ ਹੁੰਦੀਆਂ ਫਨੀ ਗੱਲਾਂ ਆਪਾਂ ਪਾਪਾ ਜੀ ਨੂੰ ਉੱਥੇ ਰੱਖਤਾ ਤੇ ਤੁਸੀਂ ਬਿਲਕੁਲ ਹੀ ਸਾਈਡ ਪਾਸੇ ਚਲੇ ਗਏ ਹੋ ਤੇ ਰਹਿ ਗਏ ਆਪਣੇ ਕਰਨ ਕਰਨ ਤੇ ਉਹਨਾਂ ਦੀ ਜਿਹੜੀ ਜੁਗਲਬੰਦੀ ਆ ਜਾਂ ਤੁਹਾਡੇ ਮੰਮੀ ਉਹਨਾਂ ਦੀ ਕੋਈ ਜਿਆਦਾ ਇੱਕ ਤੁਹਾਡੇ ਬ੍ਰਦਰ ਸਪੈਸ਼ਲੀ ਡਾਇਲੋਗ ਚਾਹੇ ਉਹਨਾਂ ਨੂੰ ਕੋਈ ਨਹੀਂ ਦਿੰਦਾ ਪਰ ਵਾ ਅੱਗੇ ਉਹਨਾਂ ਨੂੰ ਵੀ ਪੁੱਛ ਕੇ ਆਟਿਆਂ ਡਾਇਲੋਗ ਚਾਹੇ ਉਹਨਾਂ ਨੂੰ ਕੋਈ ਨਹੀਂ ਦਿੰਦਾ ਪਰ ਉਹਨਾਂ ਦਾ ਕਰੈਕਟਰ ਬੜਾ ਘੈਂਟ ਆ ਨਹੀਂ ਆਬਵੀਅਸਲੀ ਭਾਜੀ ਉਹ ਮਿਕਸ ਰੱਖਣ ਲਈ ਹਰ ਇੱਕ ਕੈਰੈਕਟਰ ਨੂੰ ਅਸੀਂ ਡਿਫਰੈਂਟ ਸ਼ੇਪਸ ਤੇ ਦਿਖਾਣਾ ਹੈ ਔਰ ਅਸੀਂ ਆ ਨਹੀਂ ਰੱਖਿਆ ਕਿ ਇੱਕ ਕੈਰੈਕਟਰ ਇੱਕੋ ਹੀ ਚੀਜ਼ ਕਰੇਗਾ ਅਸੀਂ ਵੈਰੀਏਸ਼ਨਸ ਡੈਫੀਨਿਟਲੀ ਲੈ ਕੇ ਆਣਾ ਚਾਹੁੰਦੇ ਸੀਗੇ ਤੇ ਉਹ ਅਸੀਂ ਕੋਸ਼ਿਸ਼ ਕੀਤੀ ਹੈ ਸਿੰਸ ਇਹ ਮਿਨੀ ਸੀਰੀਜ਼ ਸੀਗੀ ਤੇ ਆਪਾਂ ਜਿੰਨਾ ਹਨਾ ਉਹਦੇ ਵਿੱਚ ਫਿੱਟ ਕਰ ਸਕਦੇ ਸੀਗੇ ਬਟ ਵੀ ਆਰ ਹੋਪਿੰਗ ਆਪਾਂ ਦਾ ਸੀਜ਼ਨ 2 ਲੈ ਕੇ ਆਵਾਂਗੇ ਹੋਰ ਚੀਜ਼ਾਂ ਨਾਲ ਜੋ ਸਾਡੇ ਦਿਮਾਗ 'ਚ ਹੈ ਤੇ ਉਹਦੇ ਵਿੱਚ ਕੈਰੈਕਟਰ ਕਿੱਦਾਂ ਸ਼ੇਪ ਹੁੰਦੇ ਆਪਾਂ ਉਹ ਵੀ ਦੇਖਾਂਗੇ ਨੇ ਬਾਕੀ ਆਪਣੇ ਕਲਾਕਾਰ ਨੇ ਇਹ ਥੀਏਟਰ ਨਾਲ ਜੁੜੇ ਨੇ ਕਿ ਵੈਸੇ ਹੀ ਆਪਣੇ ਮੇਲ ਹੁੰਦੇ ਗਏ ਤੇ ਇੱਕ ਦੂਜੇ ਨਾਲ ਚੱਲੇ ਗਏ ਕਿ ਪਹਿਲਾਂ ਵੀ ਉਹਨਾਂ ਨੇ ਕੋਈ ਐਕਟਿੰਗ ਕਰਨ ਹਾਂਜੀ ਅੰਨੀ ਭਾਜੀ ਜਿਹੜੇ ਆ ਕਲਾਕਾਰ ਆ ਇਹ ਭਾਜੀ ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਿਆ ਹੈ ਥੀਏਟਰ ਆਰਟਿਸਟ ਆ ਬਹੁਤ ਹੀ ਬਹੁਤ ਹੀ ਮਤਲਬ ਨੌਲੇਜ ਵਾਲੇ ਆਰਟਿਸਟ ਨੇ ਭਾਜੀ ਕਰਨ ਸੰਧਾ ਵਾਲਿਆਂ ਕਵਿਤਾ ਤਲੂਜਾ ਮੈਮ ਲਾਈਕ ਮੈਂ ਤੇ ਲਾਈਕ ਇਹ ਕਹਿੰਦਾ ਤੂੰ ਸਿੱਖਿਆ ਹੈ ਬਹੁਤ ਕੁਝ ਵੀ ਆਰ ਜਸਟ ਦੀ ਇਨੀਸ਼ੀਏਟਰਸ ਦੀਜ਼ ਆਰ ਦੀ ਡਰਾਈਵਰਸ ਇੱਕ ਹੁੰਦਾ ਇਨੀਸ਼ੀਏਟ ਕਰਨ ਵਾਲਾ ਇੱਕ ਹੁੰਦਾ ਡਰਾਈਵ ਕਰਨ ਵਾਲਾ ਆਹ ਬੰਦੇ ਨੇ ਡਰਾਈਵ ਕਰਨ ਵਾਲੇ ਆਪਾਂ ਤੇ ਭਾਜੀ ਸਿੱਖ ਰਹੇ ਆ ਇਹਨਾਂ ਤੋਂ ਤੁਹਾਨੂੰ ਮੈਂ ਤਾਂ ਪੁੱਛਿਆ ਨਾ ਤੁਸੀਂ ਸ਼ੁਰੂ ਦੇ ਵਿੱਚ ਕਿਹਾ ਸੀ ਵੀ ਉਹ 5 ਦਿਨਾਂ ਦੀ ਉਹਨਾਂ ਨੇ ਵਰਕਸ਼ਾਪ ਹਾਂਜੀ ਹਾਂਜੀ ਬਹੁਤ ਹੀ ਪਾਵਰਫੁਲ ਲੋਕੀ ਸਾਡੇ ਨਾਲ ਜੁੜੇ ਆ ਉਹਦੇ ਕਰ ਉਹਨਾਂ ਕਰਕੇ ਇਹ ਸਫਲ ਹੋ ਸਕੀ ਹੈ ਵੀ ਆਰ ਜਸਟ ਲਰਨਿੰਗ ਫਰਮ ਥੈਮ ਕੀ ਕਹੋਗੇ ਜਿਹੜੀ ਆਪਾਂ ਵੈਬ ਸੀਰੀ ਕਹਿ ਲਈਏ ਫਿਲਮ ਕਹਿ ਲਈਏ ਤੇ ਮੈਂ ਉਹਨਾਂ ਨੂੰ ਵੀ ਕਹਿ ਕੇ ਸਾਡੇਆਂ ਤੁਹਾਨੂੰ ਪਹਿਲਾਂ ਤੁਹਾਨੂੰ ਹੀ ਨਾਮ ਹੈਗਾ ਸ਼ਾਦੀ ਨਾ ਬਣਾਓ ਪਰ ਬਣਾਉਣੀ ਪੈਣੀ ਹੈ ਉਹ ਤੋਂ ਬਿਨਾ ਸਰਨਾ ਨਹੀਂ ਤੇ ਉਹਨੂੰ ਬਚਾਉਣਾ ਕਿੱਦਾਂ ਹੈ ਉਹ ਬਖੂਬੀ ਇਸ ਮੂਵੀ ਦੇ ਵਿੱਚ ਦਿਖਾਇਆ ਗਿਆ ਤੇ ਹਰੇਕ ਰਿਸ਼ਤੇ ਨੂੰ ਆਪੋ ਆਪਣੀ ਜਗ੍ਹਾ ਤੇ ਰੱਖਣ ਤੇ ਉਹਦੇ ਨਾਲ ਰਿਸ਼ਤੇ ਬਣੇ ਰਹਿਣਗੇ ਵਾਈਫ ਨੂੰ ਆਪਣੀ ਜਗ੍ਹਾ ਪੇਰੈਂਟਸ ਨੂੰ ਆਪਣੀ ਜਗ੍ਹਾ ਭੈਣਾ ਭਰਾਵਾਂ ਨੂੰ ਆਪਣੀ ਜਗ੍ਹਾ ਇਹ ਹੀ ਮੈਸੇਜ ਆ ਗੁੱਡ ਮੈਸੇਜ ਆ ਸਾਰੇ ਨੇ ਆਉਣ ਦੇਖਣ ਬਹੁਤ ਵਧੀਆ ਮੂਵੀ ਹੈ ਪਰ ਜੇ ਗੱਲ ਕੀਤੀ ਜਾਵੇ ਜਿਵੇਂ ਇਹਨਾਂ ਨੂੰ ਮੈਂ ਦੇਖਿਆ ਵੀ ਡਿਫਰੈਂਟ ਡਿਫਰੈਂਟ ਕੈਰੈਕਟਰ ਸੀਗੇ ਇਹਨਾਂ ਨੇ ਇੱਕ ਸ਼ੁਰੂ ਕੀਤਾ ਸੀ ਉਹ ਟਿਕਟੋਕ ਤੇ ਵੀ ਸ਼ਾਦੀ ਨਾ ਬਣਾਇਓ ਹੈਨਾ ਉਹ ਬਣਿਆ ਉਹ ਕਿਵੇਂ ਇੱਕ ਮੂਵੀ ਜਾਂ ਵੈਬ ਸੀਰੀਜ਼ ਦੇ ਰੂਪ ਦੇ ਵਿੱਚ ਬਦਲ ਗਿਆ ਜਾਂ ਕਰਨ ਦੀ ਗੱਲ ਕਰੀਏ ਸੰਧਾਲੀਏ ਦੀ ਤੇ ਜਾਂ ਆਪਣੇ ਦੂਸਰਾ ਕਰੈਕਟਰ ਜਿਹੜਾ ਕਿੱਟੂ ਕੀ ਉਹਦਾ ਬ੍ਰਦਰ ਜਿਹੜਾ ਜਿਹਨੇ ਡਾਇਲੋਗ ਹੀ ਨਹੀਂ ਕੋਈ ਬੋਲਿਆ ਉਹਨੂੰ ਕਿਵੇਂ ਵੇਖਦੇ ਉਹ ਤਾਂ ਇੱਕ ਸਾਇਲੈਂਟ ਹੈ ਜਿਹੜੇ ਕਹਿਸਾ ਸਾਇਲੈਂਟ ਆਪਣੇ ਐਕਟਿੰਗ ਕਰਨੀ ਉਹ ਬਹੁਤ ਵਧੀਆ ਸੀ ਹੈਨਾ ਕਿੱਟੂ ਜਿਹੜਾ ਬਾਈ ਬਾਂਸਰੀ ਵਜਾਉਂਦਾ ਹੁਣ ਵੀ ਮੈਨੂੰ ਮਿਲਿਆ ਮੈਂ ਉਹਨੂੰ ਪੁੱਛਿਆ ਮੈਂ ਬਾਂਸਰੀ ਆਉਂਦੀ ਹੈਗੀ ਆ ਕਹਿੰਦਾ ਹਾਂ ਕਹਿੰਦਾ ਆਉਂਦੀ ਆ ਤੇ ਬਾਕੀ ਕਰਨ ਬਾਈ ਜਿਹੜਾ ਉਹਦਾ ਬਾਕਮਾਲ ਐਕਟਰ ਰਿਆ ਨਾ ਤੇ ਯਾਰ ਡਿਗਰੀ ਕਸੂਤੀ ਡਿਗਰੀ ਵਿੱਚ ਉਹਨਾਂ ਨੇ ਬਹੁਤ ਵਧੀਆ ਨਿਵਾਇਆ ਸਾਰਾ ਕੁਝ ਤੇ ਬਹੁਤ ਵਧੀਆ ਆਰਟਿਸਟ ਨੇ ਤੇ ਉਹ ਜਦਾਂ ਆਪਣੇ ਕਟੱਪਾ ਚੈਨਲ ਨੇ ਜਿਹੜਾ ਕਟੱਪਾ ਡਿਟੀ ਵਾਲਾ ਉਹ ਜਦਾਂ ਉਹਨਾਂ ਨੇ ਕਹਿੰਦੇ ਸਲੇਡਾ ਨਾ ਬਾਈ ਬਾਈ ਦਾ ਕਹਿਣਾ ਚਲੋ ਨਹੀਂ ਜਦਾਂ ਬਸ ਸਲੇਡੇ ਵਾਲਾ ਰੂਪ ਹੈ ਬਾਈ ਦਾ ਜਿੱਧਰ ਮਰਜੀ ਫਿੱਟ ਕਰੋ ਤੇ ਫਿੱਟ ਹੋ ਜਾਂਦਾ ਆ ਰਾਮਨ ਬਹੁਤ ਵਧੀਆ ਐਕਟਿੰਗ ਤੇ ਆਪਾਂ ਕੀ ਕਹਿੰਨੇ ਹੋ ਬਾਈ ਜੀ ਤੁਸੀਂ ਕੀ ਕਹਿੰਦੇ ਮੈਂ ਕਹਿੰਦਾ ਦੇਖੋ ਛੋਟੇ ਪੜਦੇ ਦੀ ਹੈਗੀ ਸੀ ਨਾ ਬੰਦੇ ਚਲੋ ਨਵੇਂ ਨੇ ਮੁੰਡੇ ਸਾਰੇ ਹਨਾ ਤੇ ਗੱਲ ਇੱਕ ਤੁਸੀਂ ਦੇਖੋ ਜਦੋਂ ਤੁਸੀਂ ਕੋਈ ਵੀ ਫਿਲਮ ਦੇਖਦੇ ਹੋ ਚਾਹੇ ਬਾਲੀਵੁੱਡ ਦੀ ਹੁੰਦੀ ਆ ਚਾਹੇ ਆਪਣੀ ਮਤਲਬ ਪੰਜਾਬੀ ਕਹ ਲਓ ਕਿਤੇ ਨਾ ਕਿਤੇ ਜਾ ਕੇ ਬੋਰ ਹੋ ਜਾਂਦੇ ਆ ਕੁਛ ਨਾ ਕੋਈ ਹੁੰਦਾ ਕਈ ਵਾਰ ਲੱਗਦਾ ਵੀ ਯਾਰ ਓਵਰ ਐਕਟਿੰਗ ਜੀ ਹੋ ਰਹੀ ਆ ਹਨ ਇਹਦੇ ਫਿਲਮ ਦੇ ਵਿੱਚ ਦੇਖੋ ਡਰਾਮਾ ਵੀ ਆ ਮੋਸ਼ਨਲ ਵੀ ਆ ਹਨ ਪਰ ਕਦੇ ਲੱਗਿਆ ਨਹੀਂਗਾ ਜਿਉਂ ਜਿਉਂ ਫਿਲਮ ਐਂਡ ਵੱਲੋਂ ਜਾਂਦੀ ਆ ਇੰਟਰਸਟ ਬਣਦਾ ਜਾਂਦਾ ਹਨ ਵਧੀਆ ਤੇ ਇੱਕ ਮੈਸੇਜ ਵੀ ਹੈਗਾ ਵੀ ਜਿੱਦਾਂ ਸਾਡੇ ਪੇਰੈਂਟਸ ਇੱਥੇ ਆਉਂਦੇ ਆ ਨਵੇਂ ਪੇਰੈਂਟਸ ਉਹਨਾਂ ਨੇ ਐਡਜਸਟ ਕਰਨ ਨਾਲ ਲਈ ਕਿੰਨਾ ਔਖਾ ਹੁੰਦਾ ਇੱਕ ਹਸਬੰਡ ਵਾਈਫ ਦੀਆਂ ਫੀਲਿੰਗ ਨਹੀਂ ਸਮਝ ਸਕਦੇ ਅਸੀਂ ਪ੍ਰੋਬਲਮਾਂ ਆਉਂਦੀਆਂ ਨੇ ਉਹਨੂੰ ਐਡਜਸਟ ਕਿਵੇਂ ਕਰਨਾ ਮੁੰਡੇ ਨੇ ਬਹੁਤ ਸੋਹਣਾ ਕਨਸੈਪਟ ਰੱਖਿਆ ਬਹੁਤ ਵਧੀਆ ਲੱਗਿਆ ਜੀ ਹੋਰ ਜੇ ਕੈਰੈਕਟਰ ਦੀ ਗੱਲ ਕੀਤੀ ਜਾਵੇ ਸਭ ਤੋਂ ਵਧੀਆ ਕਿਹੜਾ ਕਿਹਦਾ ਕਿਹ ਲੱਗਿਆ ਤੁਹਾਡੇ ਸਿਰ ਤੇ ਕੈਰੈਕਟਰ ਉਹ ਮੁੰਡਾ ਕਰਨ ਆ ਯਾਰ ਜਿਹੜਾ ਕਈ ਰੂਪ ਬਦਲ ਕੇ ਆ ਗਿਆ ਯਾਰ ਮੈਂ ਹੈਰਾਨ ਮੰਨ ਗਿਆ ਵੀ ਮੁੰਡੇ 'ਚ ਕੀ ਟੈਲੈਂਟ ਆ ਯਾਰ ਹਨਾ ਵੀ ਇਹੋ ਜਿਹੇ ਮੁੰਡੇ ਨੇ ਅੱਗੇ ਜਾਣਾ ਚਾਹੀਦੇ ਯਾਰ ਬਹੁਤ ਸੋਹਣਾ ਲੱਗਿਆ ਮੈਂ ਫਸਟ ਟਾਈਮ ਬਾਈ ਨੂੰ ਮਿਲਿਆ ਵੀ ਹੁਣ ਮਿਲ ਕੇ ਵੀ ਆਇਆ ਜਿਹੜਾ ਕਿ ਬਹੁਤ ਸੋਹਣਾ ਲੱਗਿਆ ਵੀ ਮਤਲਬ ਕਿ ਕਿੱਦਾਂ ਬਣ ਕੇ ਯਾਰੋ ਕੀ ਬਣ ਕੇ ਆ ਜਾਂਦਾ ਸੀ ਹੈ ਨਾ ਵੀ ਉਹਨੇ ਬਰੌ ਵਧੀਆ ਕੀਤਾ ਉਹ ਮੁੰਡੇ ਨੇ ਯਾਰ ਬੈਠੇ ਆਪਾਂ ਦੇਖਦੇ ਸੀ ਪਹਿਲਾਂ ਕਿਤਾ ਤੁਹਾਨੂੰ ਪਹਿਲਾਂ ਤਾਂ ਸਟਾਰਟਿੰਗ ਤੋਂ ਤੁਹਾਨੂੰ ਕੀ ਲੱਗਿਆ ਜਦੋਂ ਆਪਾਂ ਗੱਲ ਕੀਤੀ ਸੀ ਦੇਖੋ ਪਹਿਲਾਂ ਮੈਂ ਜਸ਼ਨ ਸਾਡਾ ਛੋਟਾ ਵੀਰ ਆ ਤੇ ਗੁੰਜੀਤ ਉਹਨਾਂ ਨੂੰ ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਮੁਬਾਰਕਾਂ ਦਿੰਨੇ ਆ ਕਿਉਂਕਿ ਉਹਨਾਂ ਨੇ ਆਪਣੀ ਇਹ ਵੈਬ ਸੀਰੀਜ਼ ਜਿਹੜੀ ਹੈ ਉਹ ਪਹਿਲੀ ਅਟੈਂਪਟ ਹੈ ਜੇ ਉਹਨਾਂ ਦੀ ਪਹਿਲੀ ਕੋਸ਼ਿਸ਼ ਹੈ ਤੇ ਉਹਨਾਂ ਨੇ ਇਹ ਪੰਜ ਐਪੀਸੋਡ ਦੀ ਵੈਬ ਸੀਰੀਜ਼ ਬਣਾਈ ਆ ਨੇ ਦਾ ਪੁਰਾ ਕਾਮੇਡੀ ਬੇਸਡ ਕਨਸੈਪਟ ਬੇਸ਼ੱਕ ਉਹਨਾਂ ਨੇ ਲਿਆ ਪਰ ਉਹਦੇ ਵਿੱਚ ਕਾਫੀ ਸਾਰੇ ਇਦਾਂ ਦੇ ਮੈਸੇਜ ਨਹੀਂ ਜਿਹੜੇ ਸਾਨੂੰ ਹਸਾਉਂਦੇ ਹਸਾਉਂਦੇ ਸਾਡੇ ਤੱਕ ਪਹੁੰਚਣਗੇ ਬਾਕੀ ਮੇਕਿੰਗ ਦੇ ਪੁਆਇੰਟ ਤੋਂ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਆ ਬਾਕੀ ਸਰ ਗੱਲ ਕਰਦੇ ਉਹਨੇ ਕਿ ਜਿੱਦਾਂ ਜਿੱਦਾਂ ਤੁਸੀਂ ਲਾਈਫ ਦੇ ਵਿੱਚ ਅੱਗੇ ਵਧੋਗੇ ਤੇ ਬਹੁਤ ਕੁਝ ਇੰਪਰੂਵ ਕਰਨ ਦੇ ਸਕੋਪ ਹਮੇਸ਼ਾ ਹੀ ਹੁੰਦਾ ਪਰ ਜੇ ਅਸੀਂ ਇੱਕ ਫਰਸਟ ਅਟੈਂਪਟ ਦੇ ਰੂਪ ਦੇ ਵਿੱਚ ਦੇ ਦੇਖੀਏ ਉਹਨਾਂ ਨੂੰ ਤਾਂ ਜਿਹੜੇ ਕਿਰਦਾਰ ਨੇ ਕਰੈਕਟਰ ਨੇ ਛੋਟੇ ਛੋਟੇ ਜਿਹੜੇ ਵਨ ਲਾਈਨਰਸ ਨੇ ਫਿਲਮ ਦੇ ਵਿੱਚ ਜਾਂ ਪੰਚ ਨੇ ਜਾਂ 뮤직 ਜਿਹੜਾ ਬੈਕਗ੍ਰਾਉਂਡ ਸਕੋਰ ਜਦੋਂ ਹਰ ਕਰੈਕਟਰ ਦੇ ਨਾਲ ਉਹਦੇ ਪਿੱਛੇ ਜਿਹੜੀ ਜਿਸ ਤਰ੍ਹਾਂ ਦੀ ਉਹਨਾਂ ਨੇ ਆਵਾਜ਼ਾਂ ਨਾਲ ਜੋੜਦੀਆਂ ਉਹ ਸੱਚੀ ਤੁਹਾਨੂੰ ਇੰਗੇਜ ਕਰਕੇ ਰੱਖਦੀਆਂ ਜੋੜ ਕੇ ਰੱਖਦੀਆਂ ਸੋ ਹਲਕਾ ਫੁਲਕਾ ਇੱਕ ਵਿਸ਼ਾ ਹੈ ਸੋ ਇਹਦੇ ਪੰਜ ਐਪੀਸੋਡ ਹੋਣੇ ਆ ਤੇ ਇਹਨਾਂ ਦੇ YouTube ਚੈਨਲ ਤੇ ਆ ਜਣੇ ਆ ਤੇ ਸਾਨੂੰ ਤਾਂ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਪੰਥਰੀ ਵਾਲੇ ਨੂੰ ਕੀ ਕਹੋਗੇ ਅਮੇਜ਼ਿੰਗ ਮੈਂ ਬਾਈ ਨੂੰ ਹੋਣੇ ਇੱਥੇ ਬਈ ਬਲੈਸੀ ਮੈਂ ਕਿਉਂਕਿ ਇਦਾਂ ਹੁੰਦਾ ਨਾ ਜਦੋਂ ਤੁਸੀਂ ਜਦੋਂ ਬਾਹਰ ਨਿਕਲੋ ਦੇਖੋ ਤੇ ਤੁਹਾਡੇ ਦਿਮਾਗ ਦੇ ਕਿਤੇ ਨਾ ਕਿਤੇ ਰਜਿਸਟਰ ਹੋਇਆ ਹੋਵੇ ਤੇ ਤੁਸੀਂ ਚਾਹੇ ਦਸ਼ਨ ਦੀ ਗੱਲ ਕਰ ਲਓ ਜਾਂ ਉਹਨਾਂ ਦੇ ਪਾਪਾ ਜੀ ਦਾ ਰੋਲ ਦੀ ਗੱਲ ਕਰ ਲਓ ਜਾਂ ਉਹਨਾਂ ਦੇ ਮੰਮੀ ਦੀ ਤੇ ਰੋਲ ਦੀ ਗੱਲ ਕਰ ਲਓ ਗੁੰਜੀਤ ਉਹਨਾਂ ਨੇ ਰੋਲ ਜਿਹੜਾ ਵਾਈਫ ਦਾ ਕੀਤਾ ਉਹਨਾਂ ਦੀ ਸਿਸਟਰ ਦੀ ਰੋਲ ਦੀ ਗੱਲ ਕਰ ਲਓ ਫਿਰ ਸੈਂਡੀ ਦਾ ਰੋਲ ਜੋ ਕਰਨ ਬਾਈ ਨੇ ਕੀਤਾ ਸੋ ਉਹ ਜਿਹੜੇ ਹਰ ਬੰਦੇ ਦੇ ਤੁਸੀਂ ਦੇਖੋਗੇ ਕਿ ਜਿੰਨੇ ਵੀ ਕੈਰੈਕਟਰ ਨੇ ਉਹ ਤੁਹਾਡੇ ਦਿਮਾਗ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਂ ਉਹਦੇ ਬ੍ਰਦਰ ਦੀ ਤੁਸੀਂ ਗੱਲ ਕਰ ਰਹੇ ਹੋ ਬਾਂਸਰੀ ਵਾਲੇ ਦੀ ਸੋ ਦੇਖੋ ਹਰ ਬੰਦਾ ਰਜਿਸਟਰ ਕਰਕੇ ਗਿਆ ਸੋ ਇਹੀ ਇੱਕ ਖੂਬਸੂਰਤੀ ਹੈ ਲੋ ਚਾਹੇ ਇੱਕ ਨਹੀਂ ਬੋਲਿਆ ਪਰ ਮੈਂ ਉਹਨੂੰ ਕਹਿ ਕੇ ਹਟਵਾਵਾਂਗਾ ਬੰਸਰੀ ਆਉਂਦੀ ਹੈ ਭਾਈ ਪਹਿਲਾਂ ਤੇ ਸੋ ਨਹੀਂ ਅਮੇਜ਼ਿੰਗ ਹੈ ਜੀ ਮੈਂ ਜ਼ਰੂਰ ਰਿਕੁਐਸਟ ਕਰਦਾ ਕਿ ਸਾਨੂੰ ਸਾਡੇ ਜਿਹੜੇ ਜਦੋਂ ਇੰਡਸਟਰੀ ਦੇ ਵਿੱਚ ਜਿਸ ਤਰੀਕੇ ਦੀ ਨਾਲ ਵੀ ਸਾਡੇ ਲਈ ਇਸ ਵੇਲੇ ਬਹੁਤ ਵੱਡਾ ਸਕੋਪ ਹੈ ਕਿ ਅਸੀਂ ਹੌਲੀ ਹੌਲੀ ਕੋਈ ਨਾ ਕੋਈ ਆਪਣੇ ਕੰਮ ਅੱਗੇ ਤੋਂ ਅੱਗੇ ਲੈ ਕੇ ਤੁਰੀਏ ਤੇ ਇਹਨਾਂ ਨੇ ਪਹਿਲੀ ਆਪਣੀ ਸ਼ੁਰੂਆਤ ਕੀਤੀ ਹੈ ਸੋ ਜਸ਼ਨ ਨੂੰ ਗੰਜੀਤ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਤੋਂ ਨੂੰ ਕਿਵੇਂ ਲੱਗੀ ਜੇ ਆਪਾਂ ਪਹਿਲੀ ਵਾਰੀ ਆਪਾਂ ਗੱਲ ਕੀਤੀ ਜਾਵੇ ਚਲੋ ਇਹਨਾਂ ਨੂੰ ਤਾਂ ਤੁਹਾਡੇ ਫਾਦਰ ਨੂੰ ਤਾਂ ਲਗਾਤਾਰ ਇਹ ਤਾਂ ਦੇਖਦੇ ਰਹਿੰਦੇ ਆ ਤੁਸੀਂ ਕੀ ਕਹਿੰਦੇ ਆ ਦੇ ਬਾਰੇ ਇਹ ਪੂਰਾ ਜਿਹੜਾ ਵੈਬ ਸੀਰੀਜ਼ ਬਹੁਤ ਵਧੀਆ ਆ ਤੇ ਮੈਂ ਇਹ ਜਰੂਰ ਕਹਿਣਾ ਚਾਹੁੰਦਾ ਤੁਸੀਂ ਜਰੂਰ ਆਪਣੇ ਸਪੈਸ਼ਲੀ ਆਪਣੇ ਫਰੈਂਡਾਂ ਨਾਲ ਆ ਕੇ ਤੁਸੀਂ ਇਹ ਦੇਖੋ ਤੇ ਇਹਦੇ ਵਿੱਚ YouTube ਦੇ ਉੱਤੇ ਆ ਜਾਣੀ ਹੈ 17 ਤਰੀਕ ਤੋਂ 17 ਮਈ ਤੋਂ YouTube ਤੇ ਆ ਜਾਣੀ ਹੈ ਹਾਂਜੀ ਤੇ ਇਹਦੇ ਨਾਲ ਜਿਹਦੇ ਜਿੰਨੇ ਵੀ ਸਾਰੇ ਕੈਰੈਕਟਰ ਸਿਗੇ ਉਹਨਾਂ ਦੇ ਐਕਸਪੈਸ਼ਲ ਰੋਲ ਸਿਗਾ ਤੇ ਸਾਰਾ ਕੁਝ ਫਨੀ ਸਿਗਾ ਤੇ ਆਮ ਜੇ ਮੈਂ ਕੋਈ ਗੱਲ ਕਰੂੰਗਾ ਫੇਵਰਟ ਕੈਰੈਕਟਰ ਦਾ ਮੇਰਾ ਤਾਂ ਪਾਪਾ ਸੰਗਾ ਹੋਊਗਾ ਪਾਪਾ ਸੰਗਾ ਨਹੀਂ ਸੌਰੀ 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 ਜੇ ਪਾਪਾ ਜੀ ਆ ਪਾਪਾ ਜੀ ਤੇ ਆਮ ਉਹਨਾਂ ਦਾ ਮੈਨੂੰ ਬਹੁਤ ਵਧੀਆ ਲੱਗਦਾ ਕੈਰੈਕਟਰ ਤੇ ਜਿਹੜਾ ਬੰਦਾ ਕੈਰੈਕਟਰ ਬਦਲ ਬਦਲ ਕੇ ਆਉਂਦਾ ਕਰਨ ਉਹ ਵੀ ਉਹ ਵੀ ਉਹ ਵਧੀਆ ਆ ਮੇਰਾ ਬੱਸ ਕੁਐਸਚਨ ਉਹਨਾਂ ਨੂੰ ਹੋਏ ਆਦਾ ਕਿਦਾਂ ਸਾਰਾ ਕੁਝ ਦਾ ਹੈਂਡਲ ਕਰ ਲੈਂਦੇ ਆ ਉਹ ਹਾਂਜੀ ਨੇ ਬਾਤ ਮੈਂ ਕਿਉਂਕਿ ਜੇ ਆਪਾਂ ਹਰਜਿੰਦਰ ਗੱਲ ਕੀਤੀ ਜਾਵੇ ਥੀਏਟਰ ਆਰਟਿਸਟ ਨੇ ਮੈਂ ਉਹਨਾਂ ਨੂੰ ਪੁੱਛਿਆ ਮੈਂ ਕਿ ਜਿਨ੍ਹਾਂ ਦੇ ਬਾਰੇ ਤੁਸੀਂ ਗੱਲ ਕਰ ਤੁਰੇ ਮਦਰ ਬਣਿਆ ਉਹ ਸੱਚੀ ਥੀਏਟਰ ਆਰਟਿਸਟ ਹੈ ਕਿ ਵਾਕਈ ਉਹਨਾਂ ਨੇ 5 ਦਿਨਾਂ ਦੀ ਟ੍ਰੇਨਿੰਗ ਲਈ ਆ ਕਹਿੰਦੇ ਨਹੀਂ ਜੀ ਨਹੀਂ ਉਹਨਾਂ ਨੇ ਸੱਚੀ ਉਹ ਕਹਿੰਦੇ ਵੀ ਸਾਡੇ ਨਾਲੋਂ ਵੱਡੇ ਨੇ ਮਤਲਬ ਸੀਨੀਅਰ ਨੇ ਪਰ ਮੇਰਾ ਮਤਲਬ ਇਹ ਹੈ ਵੀ ਜੇ ਇਸ ਤਰ੍ਹਾਂ ਦੀਆਂ ਜਿਹੜੀਆਂ ਵੈਬ ਸੀਰੀਜ਼ ਨੇ ਜੇ ਆਪਾਂ ਇੱਕ ਦੇਖੋ ਇਹਨਾਂ ਨੇ ਜਦੋਂ ਸ਼ੁਰੂ ਕੀਤਾ ਸੀ ਇੱਕ ਟਾਕ ਟਿਕਟੌਕ ਦਾ ਆਮ ਜਿਵੇਂ ਲੋਕ ਕਰ ਰਹੇ ਉਹ ਤੋਂ ਸ਼ੁਰੂ ਕੀਤਾ ਅੱਜ ਇਸ ਮਕਾਮ ਤੱਕ ਉਹਨਾਂ ਨੇ ਰਾਈਜ਼ ਕਰਕੇ ਉੱਥੇ ਪਹੁੰਚੇ ਨੇ ਕੀ ਲੱਗਦਾ ਵੀ ਇਸ ਤਰ ਮੈਂਟਸ ਨੇ ਜਾਂ ਇਸ ਤਰ੍ਹਾਂ ਦੇ ਜਿਹੜੇ ਲੋਕ ਆਮ ਆਪਾਂ ਜਿਹਨੂੰ ਜ਼ਿੰਦਗੀ ਦੇ ਵਿੱਚ ਬਣਾਉਂਦੇ ਰਹਿੰਦੇ ਆ ਕੁਛ ਨਾ ਕੁਛ ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਕੁਛ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਜਿਹੜੀ ਸਿਹਤ ਮਿਲ ਸਕੇ ਇਹ ਨਹੀਂ ਆ ਵੀ ਇਕੱਲੇ ਰੀਲਾਂ ਤੇ ਆਪਾਂ ਨਚਣ ਟੱਪਣ ਜੋਗੇ ਰਹ ਜੀ ਦੇਖੋ ਬੰਦਰભાઈ ਵਿਸ਼ੇਰੀ ਜਾਂ ਟੌਪਿਕ ਦੀ ਜਾਂ ਸਬਜੈਕਟ ਦੀ ਜਿਹੜੀ ਗੱਲ ਕਰਦੇ ਤਾਂ ਉਹ ਹਮੇਸ਼ਾ ਹੀ ਉਹਦੇ ਲਈ ਤਾਂ ਸਮੁੰਦਰ ਸਮੁੰਦਰ ਸਾਡੇ ਲਈ ਖੁੱਲਾ ਪਿਆ ਜਿੰਦਾਂ ਦਾ ਮਰਜ਼ੀ ਟੌਪਿਕ ਜਿਹੜਾ ਮਰਜ਼ੀ ਵਿਸ਼ਾ ਲੈ ਕੇ ਹਾਂ ਇਹ ਆ ਵੀ ਗੱਲ ਨਿਭਾਉਣ ਦੀ ਹੈ ਸੋ ਮੈਂ ਦੁਬਾਰਾ ਫਿਰ ਕਹਿਣਾ ਕਿ ਇਹ ਫਿਲਮ ਜਿਹੜੀ ਹੈ ਕਿ ਬਹੁਤ ਵੈਬ ਸੀਰੀਜ਼ ਹੈ ਜਿਹੜੀ ਬਹੁਤ ਹਲਕੇ ਫੁਲ ਪਰ ਉਸ ਫਲੋ ਦੇ ਨਾਲ ਨਾਲ ਤੁਹਾਨੂੰ ਕੁਝ ਨਾ ਕੁਝ ਸਿਖਾਉਂਦੀ ਵੀ ਆ ਬਾਕੀ ਚਲੋ ਕਾਮੇਡੀ ਐ ਨਰਾਪੁਰਾ ਤੁਸੀਂ ਐਂਟਰਟੇਨ ਹੋਣ ਦੇ ਲਈ ਵੀ ਇਸ ਫਿਲਮ ਨੂੰ ਦੇਖਣਾ YouTube ਦੇ ਉੱਪਰ ਜਾ ਕੇ ਬੜਾ ਸੌਖੇ ਤਰੀਕੇ ਦੇ ਨਾਲ ਦੇਖਿਆ ਜਾਣਾ ਵੱਡੀ ਗੱਲ ਜਿੱਥੋਂ ਤੁਸੀਂ ਸ਼ੁਰੂ ਕੀਤੀ ਸੀ ਉਹ ਇਹ ਐ ਕਿ ਅਟੈਂਪਟ ਜਿਹੜੀ ਐ ਕੋਸ਼ਿਸ਼ ਐ ਜਿਵੇਂ ਇਹਨਾਂ ਨੇ ਆਪਣਾ ਜਿਹੜਾ ਇੱਕ ਇਨਫਲੂਐਂਸਰ ਦੇ ਤੌਰ ਦੇ ਉੱਤੇ ਜਾਂ ਰੀਲਸ ਦੇ ਰੂਪ ਦੇ ਵਿੱਚ ਇਸ ਤਰੀਕੇ ਦਾ ਇੱਕ ਆਪਣਾ ਟਰੈਂਡ ਬਣਾਇਆ ਹੋਇਆ ਇਹਨਾਂ ਦਾ ਉਹਨੂੰ ਨਾਲ ਕੰਟੀਨਿਊਟੀ ਦੇਣ ਲਈ ਹੁਣ ਅੱਗੇ ਕੱਲ ਤੋਂ ਅਗਲੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਇਹਦੇ ਨਾਲ ਸਕੋਪ ਤੁਹਾਡਾ ਫਿਲਮਾਂ ਦੇ ਲਈ ਯਾ ਜਿੱਥੇ ਹੋਰ ਵੱਡੇ ਰੋਲਸ ਦੇ ਲਈ ਜਾਂ ਹੋਰ ਕਿਸੇ ਨਾ ਕਿਸੇ ਰੂਪ ਚ ਅੱਗੇ ਰਸਤੇ ਖੋਲਣਗੇ ਸੋ ਇਸ ਗੱਲ ਦੇ ਲਈ ਮੈਂ ਦੁਬਾਰਾ ਫਿਰ ਐਨਕਰੇਜ ਕਰਦਾ ਕਿ ਜਿੱਥੇ ਵੀ ਜੋ ਵੀ ਕਰਦੇ ਹੋ ਉਹਦੀ ਅਗਲੀ ਸਟੇਜ ਵੱਲ ਨੂੰ ਵਧਣ ਦੀ ਸੋਚੀ ਆਪਾਂ ਚਾਹੇ ਜੀ ਵੀ ਮੈਸੇਜ ਵੀ ਦਿੱਤਾ ਐਂਡ ਤੇ ਵੀ ਜੇ ਫੈਮਲੀਆਂ ਇੱਥੇ ਆਉਂਦੀਆਂ ਨੇ ਕੁਝ ਸਿੱਖ ਕੇ ਚਾਹੇ ਉਹ ਭੈਣ ਦਾ ਰਿਸ਼ਤਾ ਚਾਹੇ ਭਾਈ ਦਾ ਔਰ ਮਜ਼ਾਕ ਦੇ ਵਿੱਚ ਉਹਨਾਂ ਨੇ ਮੇਰੇ ਸਾਹਬਾ ਨਾਲ ਕੁਝ ਐਸਾ ਪੇਸ਼ ਕਰਤਾ ਐਂਡ ਤੇ ਵੀ ਬੰਦੇ ਨੂੰ ਰੋਣ ਵਾਲੇ ਪਾਸੇ ਚ ਲੈ ਗਿਆ ਹਾਂਜੀ ਸੋ ਇਹਦੀ ਕੰਟੀਨਿਊਟੀ ਅਜੇ ਬਣਨੀ ਆ ਸੋ ਪੰਜ ਇਹਦਾ ਪਹਿਲਾ ਸੀਜ਼ਨ ਹੀ ਇਹਨਾਂ ਨੇ ਇੱਕ ਦਿਖਾਇਆ ਜੀ ਸੋ ਇਹਦੇ ਵਿੱਚ 5 ਐਪੀਸੋਡ ਨੇ ਤੇ ਬਾਕੀ ਆਉਣ ਵਾਲੇ ਟਾਈਮ ਲੇ ਉਮੀਦ ਰੱਖਦੇ ਹਾਂ ਕਿਉਂਕਿ ਟੂ ਵੀ ਕੰਟੀਨਿਊ ਕੀਤਾ ਗਿਆ ਸੋ ਆਉਣ ਵਾਲਾ ਜਿਹੜਾ ਸੀਜ਼ਨ ਹੋਏਗਾ ਉਹਦੇ 'ਚ ਹੋਰ ਡਿਫਰੈਂਟ ਕਨਸੈਪਟ ਲੈ ਕੇ ਆਉਣਗੇ ਹੋਰ ਵੀ ਬਿਹਤਰ ਹੋ ਸਕਦਾ ਕਿਉਂਕਿ ਇਹਦਾ ਰਿਸਪੌਂਸ ਜਦੋਂ ਪਤਾ ਲੱਗ ਜਾਣਾ ਕਿੰਨੀ ਕਬੜੀ ਕਹਿੰਦੇ ਚ ਲੋਕ ਦੇਖਦੇ ਆ ਕਿਉਂਕਿ ਮੈਂ ਜਿਵੇਂ ਜਿਵੇਂ ਪਹਿਲਾਂ ਵੀ ਕਹਿਣਾ ਹੋਣਾ ਕਿ ਇੰਪਰੂਵਮੈਂਟ ਦੇ ਤਾਂ ਹਮੇਸ਼ਾ ਹੀ ਰਸਤੇ ਬਹੁਤ ਨੇ ਖੁੱਲੇ ਆ ਸੋ ਇੰਪਰੂਵਮੈਂਟ ਹਮੇਸ਼ਾ ਹੀ ਅਸੀਂ ਬਹੁਤ ਕੁਝ ਕਰ ਸਕਦੇ ਹੁੰਨੇ ਆ ਤੇ ਸਕੇਲ ਵੀ ਅਪ ਕਰ ਸਕਦੇ ਆ ਜਦੋਂ ਮਰਜ਼ੀ ਕਿਉਂਕਿ ਇਹ ਪਹਿਲੀ ਅਟੈਂਪਟ ਆ ਉਹ ਸੋ ਜੈਸਨ ਹੁੜਾ ਨਾਲ ਮੈਂ ਰੇਡੀਓ ਤੇ ਵੀ ਜਦੋਂ ਇੰਟਰਵਿਊ ਕਰ ਰਿਹਾ ਸੀ ਤੇ ਹੀ ਆ ਵੀ ਪਹਿਲੀ ਗੱਲ ਤੇ ਇਹ ਵੀ ਸਾਡਾ ਫਰਜ਼ ਬਣਦਾ ਕਿ ਜਦੋਂ ਕੋਈ ਕੋਸ਼ਿਸ਼ ਕਰਦਾ ਉਹਨਾਂ ਨੂੰ ਹੌਸਲਾ ਦੇਈਏ ਇਨਕਰੇਜਮੈਂਟ ਦੇਈਏ ਤੇ ਯੂ ਨੈਵਰ ਨੋ ਕੱਲ ਨੂੰ ਕਿਹੜਾ ਬੰਦਾ ਕਿੱਥੇ ਪਹੁੰਚਿਆ ਹੈ ਨਾ ਬਹੁਤ ਕੀ ਦੇਖ ਚੁ ਹਾਂਜੀ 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 ਸਾਰਿਆਂ ਦੇ ਲਈ ਬਹੁਤ ਵੈਸੇ ਚੀਜ਼ ਨੇ ਕਿ ਐਸੀ ਲੱਗੀ ਜੀ ਆਪਕੋ ਬਹੁਤ ਬੜੀਆ ਆਈ ਥਿੰਕ ਡੈਸ਼ਨ ਇਜ਼ ਦ ਨੈਕਸ ਦਿਲਜੀਤ ਦੋਸਾਂਜ ਆਈ ਲਵ ਦ ਵੇ ਹੀ ਐਕਟਡ ਦੋਨੋ ਰੋਲ ਕੇ ਅੰਦਰ ਇਸਨੇ ਇਤਨੀ ਜਾਨ ਡਾਲਦੀ ਬਸ ਮਜ਼ਾ ਆ ਗਿਆ अगर आप अगर सारे करेक्टर्स में जैसे जशन का छोड़ दें क्योंकि वो तो एक ही है और और उसके अलावा किसका आपको सबसे ज़्यादा अच्छा लगा भी यार नहीं ये रोल सारा बढ़िया है। हर रोल में मैं सैंडी वाला जो कैरेक्टर है और जितने उन्होंने वैरायटी रोल के अंदर डाली है और हर कैरेक्टर के अंदर आना और उसके तरह से एक्ट करना बड़ा होता है जैसे इमिग्रेशन ऑफिसर की तरह या लॉयर की तरह बात करना नहीं मेरे से उन्होंने छोड़ा नहीं कोई भी बहुत बढ़िया उन्होंने एक एक किट्टू की की बात की जाए ओ। <laughs> <laughs> मतलब चाहे आपका रोल छोटा हो या बड़ा हो लेकिन जिस तरह से उसको स्टोरी के अंदर फिट करा हुआ था वो देख के मजा आ गया मतलब ये कोई जरूरी नहीं है डायलॉग हो या ना हो साइलेंट में भी एक्टिंग होती है साइलेंट में भी एक्टिंग होती है और जो पीछे इन्होंने म्यूजिक की टाइमिंग करी है और एडिटिंग करी है जो छोटी छोटी चीज़ें हैं जो नॉन टेक्निकल को समझ नहीं आती पर इन्होंने बहुत बढ़िया उनको मर्ज करा पिक्चर के बारे में अच्छी बात बोले पिक्चर इसमें वेब सीरीज में क्या लग रही है आपको अच्छी मैसेज की इन, मैसेज इन्होंने देखो एक ऐसे सब्जेक्ट के ऊपर बात करी है जो कनाडा के अंदर खासकर जैसे परिवार को छोड़ के आते हैं यहाँ पे हम सारे के सारे और दिक्कत आती है लोनलीनेस होती है तो कैसे एक दूसरे को सहारा देना चाहिए कैसे एक दूसरे के दर्द को समझना चाहिए इन्होंने इवन दो इनका कॉमेडिक सेंस था लेकिन इन्होंने उसको बड़े अच्छे तरीके से बाहर निकाला तो वो बहुत अच्छा मैसेज था मैं चाहूँगा कि इनकी वेब सीरीज और आगे इसके हंड्रेड ऑफ एपिसोड्स बनाएं और यू नो आई विश दम ऑल द बेस्ट